ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਥੇ ਸ਼ਹੀਦੀ ਪ੍ਰੋਗਰਾਮ ਹੋਇਆ, ਉਸ ਲਈ ਮੈਂ ਸਾਰੀ ਸੰਗਤ ਦਾ ਅਤੇ ਸ਼੍ਰੋਮਣੀ ਕਮੇਟੀ ਦਾ ਅਤੇ ਸਾਰੇ ਜਿਹੜੇ ਭੈਣ ਭਰਾ ਆਏ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ ਇਹ ਸ਼ਹੀਦੀ ਸਮਾਗਮ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ, ਉਹ ਸਰਕਾਰ ਦੀਆਂ ਅਤੇ ਰਲ ਮਿਲ ਕੇ ਕੋਝੀਆਂ ਹਰਕਤਾਂ ਸੀਗੀਆਂ। ਮੇਰੀ ਇੱਕ ਅਰਦਾਸ ਗੁਰੂ ਸਾਹਿਬ ਮੂਹਰੇ ਹੈ, ਉਹਨੂੰ ਮੈਂ ਫਾਈਲ ਫੜਾਈ ਹੈ, ਨਾ ਕਿਸੇ ਵਕੀਲ ਨੂੰ ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ। ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹੀ ਨਿਬੇੜੇ ਕਰਨਗੇ। ਅਤੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ, ਅਰਦਾਸ ਸੱਚੇ ਪਾਤਸ਼ਾਹ ਕੁਛ ਕੁ ਨੰਗੇ ਕੀਤੇ ਹੈ ਅਤੇ ਕੁਛ ਕੁ ਜਿਹੜੇ ਲੋਕ ਆ ਨੰਗੇ ਹੋਣਗੇ, ਅਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੋਝੀਆਂ ਚਾਲਾਂ ਨੇ। ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ, ਕੋਈ ਉਹਨੂੰ ਬਿਮਾਰੀ ਨਹੀਂ ਸੀ। ਸਰਕਾਰ ਨੇ ਸਾਜ਼ਿਸ਼ ਨਾਲ ਕੀਤਾ, ਸਾਜ਼ਿਸ਼ ਨਾਲ ਇਹ ਜ਼ਹਿਰ ਦਿੱਤੀ ਗਈ ਹੈ। ਮੇਰੇ ਪੁੱਤ ਨੂੰ ਕੋਈ ਬਿਮਾਰੀ ਨਹੀਂ ਸੀ। ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਆ, ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਖੜ੍ਹ ਅਤੇ ਜਿਹਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆਂ ਕਰ। ਤੇਰੇ ਮੂਹਰੇ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇੱਕ ਪੋਸਟ ਤੁਸੀਂ Facebook ਤੇ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਲਿਖਿਆ ਗਿਆ ਸੀ, ਉਹ ਪੋਸਟ ਤੁਹਾਡੀ ਆ ਜਾਂ ਹੋਰ ਕਿਸੇ ਦੀ ਹੈ ਜੀ?
ਕਿਹੜੀ ਜੀ?
ਜਿਹੜੀ Facebook ਤੇ ਪਾਈ ਸੀ ਮਾਤਾ ਜੀ ਨੇ, ਇਸ਼ਤਿਹਾਰ ਪ੍ਰਤੀ ਪਾਈ ਸੀ।
ਨਹੀਂ, Facebook ਤੇ ਅਸੀਂ ਸਿਰਫ ਸੱਦਾ ਦਿੱਤਾ। ਇਸ਼ਤਿਹਾਰ ਦੇਖੋ, ਇਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਐਡੀ ਪੂੰਜੀ ਆ, ਨਾ ਕੋਈ ਗੱਲਬਾਤ ਆ।
ਹਾਂਜੀ ਹਾਂਜੀ
ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ, ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ਹੀਦੀ ਸਮਾਗਮ ਪਰਿਵਾਰ ਵੱਲੋਂ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਮਨਾਇਆ ਗਿਆ।
ਇਹ ਸਾਰੇ ਸੰਗਤ ਦਾ ਰਲ ਕੇ ਹੈ,
ਕਿਸੇ
ਜੀ।
ਕੋਈ ਇੱਕ ਨਿੱਜੀ ਪਾਰਟੀ ਦਾ ਨਹੀਂ ਸੀ ਜਾਂ ਕੋਈ ਪੰਥਕ ਪਾਰਟੀ ਦਾ ਸੀ, ਨਿੱਜੀ ਨਹੀਂ। ਇਹ ਸਾਰਿਆਂ ਨੇ ਰਲ ਮਿਲ ਕੀਤਾ। ਅਸੀਂ ਕੌਣ ਕਰਨ ਵਾਲੇ? ਸੰਗਤ ਨੇ ਕੀਤਾ, ਸੰਗਤ ਕਰ ਰਹੀ ਹੈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਸੰਗਤ ਦਾ। ਅਤੇ ਇਹ ਜਿਹੜੀ ਕਮੇਟੀ ਹੈ
ਮਾਤਾ ਜੀ, ਤੁਹਾਡਾ ਬੇਟਾ ਭਾਈ ਅਵਤਾਰ ਸਿੰਘ ਯੂਕੇ ਦੇ ਵਿੱਚ ਸਰੀਰਕ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉੱਥੋਂ ਦੀ ਜਿਹੜੀ ਗਵਰਨਮੈਂਟ ਆ ਕੋਈ ਇਨਵੈਸਟੀਗੇਸ਼ਨ ਰਿਪੋਰਟਸ ਤੁਹਾਨੂੰ ਦੇ ਸਕੇ ਨੇ ਜੀ?
ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਹੋਵੇ, ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ, ਚੱਲ ਰਹੀ ਹੈ, ਪਰ ਹਜੇ ਤੱਕ ਕੋਈ ਤੱਥ ਜਿਹੜੇ ਉਹ ਸਾਹਮਣੇ ਨਹੀਂ ਆਏ।
ਪਰ ਇਹ ਖਦਸ਼ਾ ਹੋ ਸਕਦਾ ਕਿ ਹੋਰ ਵੀ ਜਿਹੜੇ ਸਿੱਖ ਨੌਜਵਾਨ ਬਾਹਰਲੀਆਂ ਕੰਟਰੀਆਂ ਸੇਵਾਵਾਂ ਕਰ ਰਹੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਸ਼ਹੀਦ ਕੀਤਾ ਜਾ ਸਕਦਾ।
ਉਹ ਜੋ ਸਰਕਾਰ ਸਾਡੇ ਨਾਲ ਹੋਇਆ, ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਹੈ, ਉਹ ਮਾਂ ਜਿਹੜਾ ਜਿਹਦਾ ਪੁੱਤ ਐਂ ਗਿਆ ਤੇ ਉਹ ਤਾਂ ਐਂ ਕਹੂਗੀ ਹੋਰ ਵੀ ਪੁੱਤ ਲੁਕੋ ਲਓ, ਲੋਕੋ ਪੁੱਤਾਂ ਨੂੰ ਲੁਕੋ ਲਓ। ਮੈਂ ਤਾਂ ਇਹੀ ਕਹੂੰਗੀ, ਜਿਵੇਂ ਮੇਰਾ ਪੁੱਤ ਕੁਝ ਹੀ ਹਰਕਤ ਨਾਲ ਇੱਦਾਂ ਕੀਤਾ ਗਿਆ ਹੈ, ਅਤੇ ਮੈਂ ਕਹੂੰਗੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਜੇ ਅਸੀਂ ਡਰ ਕੇ ਰਹੇ ਤਾਂ ਸਾਨੂੰ ਕਿਸੇ ਨੇ ਜੀਣ ਨਹੀਂ ਦੇਣਾ।
ਅਸੀਂ ਜੀ ਨਹੀਂ ਸਕਦੇ ਡਰ ਕੇ ਅਸੀਂ।
ਠੀਕ ਹੈ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਾਨ ਸ਼ਹੀਦੀ ਸਮਾਗਮ ਮਨਾਇਆ ਗਿਆ, ਓਕੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ 14ਵੇਂ ਮੁਖੀ ਔਰ All India Sikh Students Federation ਦੇ ਕੌਮੀ ਪ੍ਰਧਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ, ਉਹਨਾਂ ਮਹਾਨ ਸਿੱਖ ਜਰਨੈਲਾਂ ਵੱਲੋਂ ਆਰੰਭੇ ਹੋਏ ਸਿੱਖ ਆਜ਼ਾਦੀ ਦੇ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਕੌਮੀ ਸ਼ਹੀਦ ਅਮਰ ਸ਼ਹੀਦ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨਿੱਜਰ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਖੰਡਾ, ਜਿਨ੍ਹਾਂ ਦਾ ਪਹਿਲਾ ਸ਼ਹੀਦੀ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਦਰਮਿਆਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, Sikh Student Federation, Sikh Youth Federation Bhindranwala, Shiromani Gurdwara Prabandhak Committee ਔਰ ਭਾਈ ਅਵਤਾਰ ਸਿੰਘ ਖੰਡਾ ਦੇ ਸਤਿਕਾਰਯੋਗ ਮਾਤਾ ਜੀ ਔਰ ਸਮੁੱਚੇ ਖਾਲਸਾ ਪੰਥ ਵੱਲੋਂ ਚੜ੍ਹਦੀ ਕਲਾ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਹੀਦ ਸਿੰਘਾਂ ਦਾ ਜੋ ਪਹਿਲਾ ਸ਼ਹੀਦੀ ਦਿਹਾੜਾ ਹੈ ਉਹ ਮਨਾਇਆ ਗਿਆ ਹੈ। ਔਰ ਅੱਜ ਇਸ ਅਸਥਾਨ ਤੋਂ, ਇਸ ਸ਼ਹੀਦੀ ਸਮਾਗਮ ਤੋਂ ਜੋ ਕੌਮ ਨੂੰ ਅੱਜ ਸੰਦੇਸ਼ ਮਿਲਿਆ ਹੈ ਉਹ ਇਹੋ ਹੀ ਹੈ ਕਿ ਸਿੱਖ ਕੌਮ ਆਪਣੇ ਧਰਮ ਲਈ, ਆਪਣੀ ਕੌਮ ਲਈ ਔਰ ਆਪਣੀ ਆਜ਼ਾਦੀ ਲਈ ਹਮੇਸ਼ਾ ਜੂਝਦੀ ਆਈ ਹੈ ਤੇ ਜੂਝਦੀ ਰਹੇਗੀ ਜਦੋਂ ਤੱਕ ਸੰਪੂਰਨ ਖਾਲਸਾ ਰਾਜ ਦੇ ਬੇਗਮਪੁਰਾ ਦੇ ਖਾਲਸਾ ਪੰਥ ਪਰਚਮ ਨਹੀਂ ਝੁਲਾ ਲੈਂਦਾ। ਇਹ ਸ਼ਹੀਦੀਆਂ ਅਟਲ ਨੇ ਔਰ ਉਹ ਖਾਲਸਾ ਰਾਜ ਦੀਆਂ ਨੀਹਾਂ ਵਿੱਚ ਮਜ਼ਬੂਤ ਸਰੀਆ, ਇੱਟਾਂ ਤੇ ਚੂਨੇ ਦਾ ਕੰਮ ਕਰਦੇ ਆ। ਸਾਡਾ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲਾ ਖੂਨ ਨਹੀਂ ਅਜਾਈ ਸਾਡਾ ਜਾਣਾ, ਦਿੱਲੀਏ ਨਹੀਂ ਦਿਲ ਚੋਂ ਭੁਲੇਖਾ ਕੱਢਦੇ। ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦੇ ਹਾਂ, ਆਓ ਮਿਲ ਕੇ ਆਪਣੀ ਕੌਮ ਦੇ ਆਜ਼ਾਦੀ ਦੇ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖੀਏ। ਔਰ ਅਸੀਂ ਕੈਨੇਡਾ ਦੀ ਸਰਕਾਰ ਨੂੰ ਔਰ ਇੰਗਲੈਂਡ ਦੀ ਸਰਕਾਰ ਨੂੰ ਇਹ ਕਹਾਂਗੇ ਕਿ ਜਿਹੜੇ ਦੋਸ਼ੀਆਂ ਨੇ ਸਾਡੇ ਭਾਈ ਨਿੱਜਰ ਸਾਹਿਬ ਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕੀਤਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਹਦੇ ਨਾਲ ਕਿ ਸਾਡੀ ਕੌਮ ਦੇ ਹਿਰਦਿਆਂ ਨੂੰ ਸ਼ਾਂਤੀ ਮਿਲ ਸਕੇ। ਮੈਂ ਇੰਨੀਆਂ ਬੇਨਤੀਆਂ ਨਾਲ,
ਸਰਕਾਰ ਤੋਂ ਕੋਈ ਆਸ ਰੱਖਦੇ ਹੋ?
ਜਿਹੜੀ ਹਿੰਦ ਹਕੂਮਤ ਨੇ ਸਾਡੇ ਅੱਜ ਤੱਕ 32-32 ਸਾਲਾਂ ਤੋਂ ਸਿੰਘ ਜੇਲ੍ਹਾਂ ਵਿੱਚ ਉਹਨਾਂ ਦੀਆਂ ਜਵਾਨੀਆਂ ਰੋਲ ਦਿੱਤੀਆਂ ਨੇ, ਗਾਲ ਦਿੱਤੀਆਂ ਨੇ, ਪਰ ਉਹ ਕੌਮ ਦੇ ਨਾਇਕ ਨੇ, ਕੌਮ ਦੇ ਹੀਰੋ ਨੇ। ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਸ੍ਰੀ ਅਕਾਲ ਤਖਤ ਸਾਹਿਬ ਦੇ ਕੌਮ ਨੇ ਜਥੇਦਾਰ, ਪ੍ਰਮਾਣਿਤ ਕੀਤੇ ਨੇ, ਸਥਾਪਿਤ ਕੀਤੇ ਨੇ। ਅੱਜ ਤੱਕ ਤਾਂ ਉਹਨਾਂ ਦੇ ਭਾਰਤ ਹਕੂਮਤ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਗਿਆ। ਅਸੀਂ ਇਸ ਭਾਰਤੀ ਸਿਸਟਮ ਤੋਂ, ਭਾਰਤੀ ਨਿਜ਼ਾਮ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਦੇ। ਜੇ ਅਸੀਂ ਆਸ ਰੱਖਦੇ ਹਾਂ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਦੇ ਸਾਜੇ ਨਵਾਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਖਾਲਸਾ ਪੰਥ ਦਿੱਲੀ ਦੇ ਤਖਤ ਨਾਲ ਆਖਰੀ ਸਾਹਾਂ ਤੱਕ ਟੱਕਰ ਲਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਾਲ ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ, ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿਜਰ ਦੀ ਟਾਰਗੇਟ ਕਿਲਿੰਗ ਹੋਈ ਹੈ। ਉਹਨਾਂ ਦੀ ਅੱਜ ਅਸੀਂ ਇੱਥੇ ਪਹਿਲੀ ਵਰਸੀ ਮਨਾਈ ਹੈ ਤੇ ਅਸੀਂ ਇਹ ਕਿਹਾ ਹੈ ਕਿ ਪਿਛਲੇ 40 ਸਾਲ ਤੋਂ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ ਤੇ ਇੱਥੇ ਕੋਈ ਇਨਸਾਫ ਦੀ ਆਸ ਨਹੀਂ ਹੈ। ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਹੈ ਕਿ ਇੰਟਰਨੈਸ਼ਨਲ ਕਮਿਸ਼ਨ ਬਣਾਉਣਾ ਚਾਹੀਦਾ ਪ੍ਰਾਈਵੇਟ ਬੰਦਿਆਂ ਦਾ, ਜਿਹਦੇ 'ਚ ਵੱਡੇ ਵਕੀਲ ਤੇ ਜੱਜਸ ਲੈਣੇ ਚਾਹੀਦੇ ਹੈ, ਜਿਹੜੇ ਇਸ ਗੱਲ ਨੂੰ ਇਨਵੈਸਟੀਗੇਸ਼ਨ ਕਰਨ ਕਿ ਇਹਨਾਂ ਦੋਨਾਂ ਦੀ ਟਾਰਗੇਟ ਕਿਲਿੰਗ ਕਿਹਨੇ ਕਰਾਈ ਹੈ, ਤੇ ਉਹ ਅਸੀਂ ਜਦੋਂ ਉਹ ਜਿਹੜੀ ਰਿਪੋਰਟ ਹੈ ਉਹ ਸਾਰਾ ਕੁਝ ਜਨਤਕ ਨੰਗਿਆਂ ਕਰੇਗੀ। ਤੇ ਅੱਜ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ ਹੈਗਾ, ਇਹ ਉਦੋਂ ਮਿਲੂਗਾ ਜਦੋਂ ਸਿੱਖ ਪਾਵਰ 'ਚ ਆਉਣਗੇ।
ਸ਼੍ਰੋਮਣੀ ਕਮੇਟੀ ਨੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਜੀ?
ਸ਼੍ਰੋਮਣੀ ਕਮੇਟੀ ਨੇ ਸਾਨੂੰ ਇਹ ਕਿਹਾ ਸੀ ਕਿ ਇਹ ਜਿਹੜਾ ਫੰਕਸ਼ਨ ਅਸੀਂ ਤੁਹਾਨੂੰ ਜਗ੍ਹਾ ਦਿੱਤੀ ਹੈ, ਇੱਥੇ ਤੁਸੀਂ ਆਪ ਦੀ ਗੱਲ ਕਰ ਸਕਦੇ ਹੋ, ਪਰ ਸ਼੍ਰੋਮਣੀ ਕਮੇਟੀ ਦੇ ਇੱਕ ਐਸਜੀਪੀਸੀ ਮੈਂਬਰ ਨੇ ਐਂਡ ਤੇ, ਕਿਉਂਕਿ 11,000 ਰੁਪਈਆ ਅਸੀਂ ਜਮ੍ਹਾਂ ਕਰਾਇਆ, ਪਾਠ ਅਸੀਂ ਕਰਵਾਇਆ, ਤਾਂ ਉਹਨੇ ਇਹ ਸਾਰੇ ਫੰਕਸ਼ਨ ਨੂੰ ਆਪ ਦੇ ਨਾਂ ਤੇ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜਾ ਉਹਨਾਂ ਦਾ ਮੁਲਾਜ਼ਮ ਹੈ, ਅਰਦਾਸੀਆ ਹੈ, ਉਹਨੂੰ ਕਹਿ ਦਿੱਤਾ ਹੈ ਕਿ ਇਹ ਸ਼੍ਰੋਮਣੀ ਕਮੇਟੀ ਆਰਗੇਨਾਈਜ਼ ਕਰ ਰਹੀ ਹੈਗੀ ਹੈ, ਜਿਹੜੀ ਬਹੁਤ ਮਾੜੀ ਗੱਲ ਹੈ।
ਬਾਬਾ ਅਟਲ ਜੀ ਵਿਖੇ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਇਹ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਹਮੇਸ਼ਾ ਸੱਚ ਤੇ ਖੜੇ ਰਹਿਣਾ, ਤੇ ਸੱਚ ਕਈ ਵਾਰੀ ਔਖਾ ਵੀ ਹੁੰਦਾ। ਇਹ ਪਿਰਤ ਗੁਰੂ ਪੰਜਮ ਪਾਤਸ਼ਾਹ ਜੀ ਨੇ ਪਾਈ ਸੀ ਜਿਹੜੀ ਸ਼ਹੀਦਾਂ ਦੀ, ਅੱਜ ਨਿਰੰਤਰ ਇਸੇ ਤਰ੍ਹਾਂ ਚੱਲਦੀ ਆ। ਉਹ ਦੋ ਮਹਾਨ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿਜਰ, ਉਹਨਾਂ ਦਾ ਕਿਉਂਕਿ ਬਰਸੀ ਸਾਲ ਦਾ ਸਾਲ, ਇੱਕ ਸਾਲ ਦਾ ਸਮਾਗਮ ਉਹ ਗੁਰਦੁਆਰਾ ਟੱਲ ਰਾਏ ਸਾਹਿਬ ਵਿਖੇ ਹੋਇਆ। ਅੰਮ੍ਰਿਤ ਵੇਲੇ ਭੋਗ ਪਾ ਕੇ ਕੀਰਤਨ ਹੋਇਆ, ਉਪਰੰਤ ਪਰਿਵਾਰ ਨੂੰ ਜਿਹੜੇ ਆ ਉਹ ਸਿਰਪਾਉ ਦੀ ਬਖਸ਼ਿਸ਼ ਕੀਤੀ। ਇਹ ਸਿੱਖੀ ਹੈ ਹੀ ਸਿਧਾਂਤ ਆਪਾ ਮਿਟਾਉਣ ਦਾ, ਤੇ ਆਪਾ ਕੋਈ ਨਿੱਜ ਲਈ ਨਹੀਂ ਮਿਟਾਉਣਾ, ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਦੀਆਂ ਪੈੜਾਂ ਨੂੰ ਤੇ ਗੁਰੂ ਸਿਧਾਂਤ ਨੂੰ ਅਪਣਾ ਕੇ ਜਿਨ੍ਹਾਂ ਵੀ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਹਮੇਸ਼ਾ ਸਿੱਖ ਜਿਹੜੇ ਆ ਉਹ ਸ਼ਿੰਗਾਰੇ ਗਏ। ਉਹ ਦੋਵਾਂ ਸ਼ਹੀਦਾਂ ਦੀ ਅੱਜ ਪਵਿੱਤਰ ਯਾਦ ਦੇ ਵਿੱਚ ਉੱਥੇ ਅਖੰਡ ਪਾਠ ਸਾਹਿਬ ਦੀ ਪਰੰਪਰਾ ਸੀ।